ਇੱਥੇ ਮੀਟਿੰਗ ਹੁੰਦੀ, ਮੀਟਿੰਗ।
ਕਿਰਪਾ ਕੀਤੀ ਸਤਿਗੁਰਾਂ ਨੇ, ਕਲਗੀਆਂ ਵਾਲਿਆਂ ਨੇ, ਸੱਚਖੰਡ ਤੋਂ, ਦਰਬਾਰ ਤੋਂ ਦਰਸ਼ਨ ਦੀਦਾਰੇ ਬਖਸ਼ ਕੇ ਸੰਗਤ ਨੂੰ ਨਜ਼ਰੀ ਨਜ਼ਰ ਨਿਹਾਲ ਕੀਤਾ ਸਤਿਗੁਰਾਂ ਨੇ।
ਆ ਕਿਹੜਾ ਢਾਬੇ ਵਾਲਾ?
ਆਹ ਮੁੰਡਾ ਪੰਜਾਬੀ ਲੱਗਦਾ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ, ਕੱਲ੍ਹ ਆਪਾਂ ਨਾਂਦੇੜ ਸਾਹਿਬ ਤੋਂ ਤੁਰੇ ਸੀ ਤੇ ਅੱਜ ਇੰਦੌਰ ਪਹੁੰਚ ਗਏ ਸੀ ਰਾਤੀ ਆਪਾਂ 2 ਵਜੇ। ਤੇ ਹੁਣ ਸਵੇਰ ਹੋਈ ਆ ਤੇ ਆਪਾਂ ਇੰਦੌਰ ਤੋਂ ਤੁਰਨਾ ਆ। ਤੇ ਸਾਰੇ ਜਾਣੇ ਤਿਆਰ ਹੋ ਗਏ, ਮੱਥਾ ਟੇਕਣ ਗਏ ਆ ਤੇ ਆਪਾਂ ਵੀ ਮੱਥਾ ਟੇਕ ਕੇ ਤੁਰ ਪੈਣਾ ਇੰਦੌਰ ਤੋਂ। ਤੇ ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਹੁਣ ਉੱਠ ਕੇ ਤਿਆਰ ਹੋ ਗਏ ਆਂ, ਸਵੇਰ ਹੋ ਗਈ ਹੈ ਵਾਹਿਗੁਰੂ ਦੀ, 6:30 ਦਾ ਟਾਈਮ ਹੋ ਗਿਆ ਤੇ ਅਸੀਂ ਸਾਰਿਆਂ ਨੇ ਇਸ਼ਨਾਨ ਕਰ ਲਿਆ ਤੇ ਅੱਧੀ ਸੰਗਤ ਗਈ ਹੈ ਗੁਰਦੁਆਰਾ ਸਾਹਿਬ ਮੱਥਾ ਟੇਕਣ ਤਿਆਰ ਹੋ ਕੇ, ਤੇ ਦੋ ਕੁ ਜਣੇ ਲੰਗਰ 'ਚ ਸੇਵਾ ਕਰਾਉਂਦੇ ਪਏ ਆ। ਬਾਬਾ ਜੀ ਕਹਿੰਦੇ ਲੰਗਰ ਛਕ ਕੇ ਜਾਇਓ। ਤੇ ਹਾਂ, ਦੋ ਤਿੰਨ ਜਣੇ ਹਜੇ ਸਾਡੇ ਤਿਆਰ ਹੁੰਦੇ ਪਏ ਆ ਤੇ ਮੈਂ ਇਹਨਾਂ ਨੂੰ ਕੱਢਦੀ ਪਈ ਆ, ਜਲਦੀ ਕਰੋ, ਜਲਦੀ ਕਰੋ। ਹਾਂਜੀ, ਆਹ ਦੇਖੋ ਜੀ, ਸਾਹਿਬ ਨੂਰ ਨੂੰ ਬਾਬਾ ਜੀ ਹੁਣਾਂ ਨੇ ਪ੍ਰਸ਼ਾਦੇ, ਪਰੌਂਠੇ ਪਕਵਾ ਕੇ ਦਿੱਤੇ ਆ। ਮੈਂ ਤਾਂ ਵੈਸੇ ਹੀ ਗੱਲ ਕਰਦੀ ਸੀ ਵੀ ਆਹ ਮੁੰਡਾ ਸਾਡਾ ਲੰਗਰ ਨਹੀਂ ਛਕਦਾ ਪਿਆ, ਪਰੌਂਠਾ ਮੰਗਦਾ ਪਿਆ। ਅਸੀਂ ਸਾਰੇ ਲੰਗਰ ਛਕਦੇ ਸੀ ਤੇ ਉਹ ਕੋਲ ਬੈਠੇ ਸੀਗੇ ਤੇ ਬੇਟੀ ਸੀਗੀ, ਸੇਵਾ ਕਰਦੇ। ਉਹਨਾਂ ਨੇ ਕਿਹਾ ਵੀ ਚਲੋ ਮੈਂ ਲੰਗਰ ਛਕ ਕੇ ਤੇ ਮੈਂ ਬਣਾ ਦਿੰਨੀ ਆਂ ਪਰੌਂਠੇ, ਤੇ ਉਹਨਾਂ ਨੇ ਬਣਾ ਦਿੱਤੇ। ਤੇ ਆਹ ਦੇਖੋ, ਅਸੀਂ ਹੁਣ ਤਿਆਰ ਹੋ ਗਏ, ਸਾਰੇ ਲੱਗੇ ਆ ਤੁਰਨ। ਤੇ ਬਸ ਇੱਧਰ ਖੜ੍ਹੇ ਆ ਅੱਧੇ ਮੈਂਬਰ, ਬੀਬੀਆਂ ਬਹਿ ਗਈਆਂ ਗੱਡੀ 'ਚ। ਹਾਂਜੀ, ਆਨੰਦ ਮੰਗਲ ਤਿਆਰੀ?
ਹਾਂਜੀ।
ਬਸ ਭਰਪੂਰ ਹੋ ਗਏ।
ਹਾਂ, ਚਾਹ ਪੀ ਲਈ।
ਹਾਂ, ਬਾਬਾ ਜੀ ਨੇ ਸਬਜ਼ੀ ਬਹੁਤ ਸੋਹਣੀ ਬਣਾਈ ਹੈ ਨਾ।
ਨਾਲ ਵੀ ਪ੍ਰਸ਼ਾਦੇ ਦਿੱਤੇ।
ਹਾਂ, ਪ੍ਰਸ਼ਾਦੇ ਵੀ ਨਾਲ ਪੈਕ ਕਰਤੇ। ਦੇਖੋ ਜੀ, ਕਿੰਨੀ ਸੇਵਾ ਕਰਦੇ ਆ ਸੰਗਤਾਂ ਹਜ਼ੂਰ ਸਾਹਿਬ ਨੂੰ ਜਾਂਦੀਆਂ ਜਿਹੜੀਆਂ, ਕੋਈ ਵੀ ਇੱਥੇ ਆ ਕੇ ਰੁਕਦਾ। ਤੇ ਇੱਕ ਗੁਰਦੁਆਰਾ ਸਾਹਿਬ ਇਹੋ ਜਿਹਾ ਜਿੱਥੇ ਆਪਾਂ ਨੂੰ ਮਤਲਬ ਕੋਈ ਕਿਸੇ ਤਰ੍ਹਾਂ ਦਾ ਡਰ ਡੁੱਕਰ ਨਹੀਂ ਆ ਤੇ ਵਾਧੂ ਸੰਗਤਾਂ ਸੇਵਾ ਕਰਦੀਆਂ।
ਇੱਥੇ ਮੀਟਿੰਗ ਹੁੰਦੀ, ਮੀਟਿੰਗ।
ਭੀੜ ਵਾਲਿਓ ਮੁੜ ਕੇ ਆਪਾਂ ਹਨੂੰਮਾਨਗੜ੍ਹ ਨੂੰ ਲਾਵਾਂਗੇ।
ਜੇ ਆਪਾਂ ਕੋਟੇ ਜਾਂਦੇ ਨਾ ਉੱਥੇ, ਆਪਾਂ ਕੋਟੇ ਤੋਂ ਪਹਿਲਾਂ ਨਗੌਰ ਜਾਣਾ।
ਮੀਟਿੰਗ ਹੋ ਗਈ, ਚਲੋ ਡਿਸਟਰਬ ਨਾ ਕਰੋ।
ਇੱਧਰ ਮੀਟਿੰਗ ਚੱਲਦੀ ਪਈ ਆ, ਕਿੱਧਰ ਦੀ ਜਾਣਾ, ਕਿਹੜਾ ਰੋਡ ਸਹੀ ਆ।
ਤੇ ਕਹਿੰਦੇ ਤੁਸੀਂ ਕੋਟੇ ਕੀ ਲੈਣੇ ਨਾ, ਕੋਟੇ ਤੋਂ ਰਾਈਟ ਮਾਰ ਲਓ।
ਬੀਬੀਆਂ ਦੋ ਅੰਦਰ ਬੈਠੀਆਂ ਆ।
ਪੈਟਰੋਲ ਪੰਪ ਵਾਲੇ ਨੇ ਆਪਾਂ ਨੂੰ ਦੱਸਿਆ ਸੀ, ਤੁਹਾਨੂੰ ਕਹਿੰਦੇ ਅਜਮੇਰ ਕਮਰਾ ਮਿਲ ਜਾ, ਅਜਮੇਰ ਆਪਾਂ ਫਿਰ ਵਾਪਸ ਆਉਣਾ ਪਿਆ।
ਹਾਂਜੀ।
ਇਹੀ ਰੋਡ ਆਏ।
ਤਿਆਰ ਹੋ ਕੇ ਬਹਿ ਗਏ ਆ।
ਠੀਕ ਆ ਜੀ।
ਹੁਣ ਆਪਾਂ ਚੱਲੇ ਆ।
ਠੀਕ ਆ। ਕਿੱਧਰ ਚੱਲੇ ਆ ਆਪਾਂ ਹੁਣ?
ਇੱਥੋਂ ਅੱਗੇ ਜਾ ਸੰਗਤਾਂ ਦੇ ਮਨ ਨੂੰ ਭਾਵੇ, ਮਾਤਾ ਸਾਹਿਬ ਕੌਰ ਦੀਆਂ ਖੁਸ਼ੀਆਂ ਪਾਵੇ, ਗੁਰੂ ਕਲਗੀਧਰ ਪਿਤਾ ਦੀਆਂ ਖੁਸ਼ੀਆਂ ਪਾਵੇ।
ਏਦਾਂ ਨਹੀਂ ਪਤਾ ਕਿੱਥੇ ਚੱਲੇ ਆ ਗਾਂਹ।
ਸਤਿ ਸ੍ਰੀ ਅਕਾਲ। ਲਓ। ਸਤਿ ਸ੍ਰੀ ਅਕਾਲ। ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ। ਚਿੱਟਿਆਂ ਬਾਜਾਂ ਵਾਲਿਓ, ਨੀਲੇ ਦੇ ਸਾਹ ਸਵਾਰ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਖਾਲਸੇ ਪੰਥ ਦੀ ਸਦਾ ਚੜ੍ਹਦੀ ਕਲਾ ਰੱਖਣੀ ਜੀ ਮਹਾਰਾਜ। ਮਹਾਰਾਜ ਕਿਰਪਾ ਕੀਤੀ ਸਤਿਗੁਰਾਂ ਨੇ, ਕਲਗੀਆਂ ਵਾਲਿਆਂ ਨੇ, ਸੱਚਖੰਡ ਤੋਂ ਦਰਬਾਰ ਤੋਂ ਦਰਸ਼ਨ ਦਿਦਾਰੇ ਬਖਸ਼ ਕੇ ਸੰਗਤ ਨੂੰ ਨਜ਼ਰੀ ਨਜ਼ਰ ਨਿਹਾਲ ਕੀਤਾ ਸਤਿਗੁਰਾਂ ਨੇ। ਮਹਾਰਾਜ ਨੇ ਕੱਲ੍ਹ ਕਿਰਪਾ ਕੀਤੀ, ਕੱਲ੍ਹ ਬੁਰਹਾਨਪੁਰ ਵਾਇਆ ਹੁੰਦੇ ਹੋਏ ਤੇ ਰਾਤ ਇੰਦੌਰ ਸਟੇ ਹੋਈ ਗੁਰਦੁਆਰਾ ਸਾਹਿਬ।
ਇੱਥੇ 91 ਆ।
ਲਓ ਜੀ, ਪੈਟਰੋਲ ਪੰਪ ਆ ਗਿਆ ਤੇ ਆਪਾਂ ਹੁਣ ਇੱਥੋਂ ਤੇਲ ਪਵਾਵਾਂਗੇ।
91 ਮਿਲਦਾ।
ਪਾਪਾ ਮਿਲਦੀ ਹੈ। ਕਹਾਂ ਲਗੇ? ਕਹਾਂ ਲਗੇ? ਬਾਬਾ ਬਾਬਾ। 3212।
ਮਾਧੋ ਹਮ ਐਸੇ, ਤੂੰ ਐਸਾ, ਮਾਧੋ ਹਮ ਐਸੇ, ਤੂੰ ਐਸਾ। ਹਮ ਪਾਪੀ, ਤੁਮ ਪਾਪ ਖੰਡਨ, ਹਮ ਪਾਪੀ, ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਮਾਧੋ ਹਮ ਐਸੇ, ਤੂੰ ਐਸਾ।
ਹਾਏ ਬੁਲਟ ਉੱਤੇ ਸਵਾਰ, ਸੋਢੀ ਸ਼ੇਰ ਦਿਲ ਬਹਿ ਗਿਆ।
ਰੱਬ ਦੇਖ ਆਉਂਦੇ ਪਿੱਛੇ।
ਆਈਆਂ ਯੋਧੇ ਭੱਜੀਆਂ ਮੋੜਦੇ ਨਹੀਂ, ਰੱਖਦੇ ਕਿਸੇ ਦਾ ਉਧਾਰ।
ਹੁਣ ਅਸੀਂ ਮੈਗੀ ਬਣਾਉਣ ਲੱਗੇ ਆ ਢਾਬੇ ਤੇ।
ਨਹੀਂ, ਢਾਬੇ ਤੋਂ ਹੀ ਲੱਗੇ ਬਣਵਾਉਣ।
ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਸਾਰੀ ਦਿਹਾੜੀ ਫੋਨ ਤੇ।
Don't disturb me.
ਜਿਹੜਾ ਤੈਨੂੰ ਡਿਸਟਰਬ ਨਾ ਕਰੇ।
ਓਕੇ।
आ यार, आ ना, धो लो यार, ये सभी ये काला काला हुआ है, ये धो लो।
ਇਹਦੇ 'ਚ ਨਾ ਕੱਢਿਓ।
ਇਦਾਂ ਨਾ ਕਰੋ, ਫਿਰ ਤਾਂ ਉਹਨਾਂ ਨੇ ਕਹਿਣਾ ਵੀ ਅੱਗੋਂ ਤੁਸੀਂ ਖਾ ਲਓ। ਆ ਇੰਨੀਆਂ ਨਾ ਟਿੱਕਾ ਟਿੱਪਣਾ ਕਰੋ ਉਹਨਾਂ ਅੱਗੇ। ਖਾਣੀ ਚੀਜ਼ ਖਾ ਕੇ ਤਾਂ ਅੱਗੇ ਕਰੋ।
ਨਹੀਂ, ਪਿਆਜ਼ ਪਵਾਓ ਹੀ ਨਾ, ਉਦਾਂ ਹੀ ਬਣਾ ਲਓ।
ਉਦਾਂ ਹੀ?
ਹੋਰ।
ਤੜਕੇ ਤੋਂ ਬਿਨਾਂ?
ਜਿੱਪੀ ਆ, ਚੰਗੀ ਲੱਗੂਗੀ।
ਇਦਾਂ ਹੀ ਬਣਾ ਦੇ ਯਾਰ, ਉਬਾਲ ਕੇ ਰਹਿਣੇ।
ਪਾਣੀ 'ਚ ਹੀ ਪਾ ਦੋ।
ऐसे ही उबाल दो बस।
ਪਾਣੀ 'ਚ ਪਾ ਕੇ ਮਸਾਲਾ ਪਾ ਦੋ ਬਸ।
ਸਾਰੀ ਖੋਲ ਕੇ ਪਾ ਦੇ ਤੇ ਕੱਟਿਆ ਗਿਆ, ਲੋ ਬੈਟਰੀ ਹੋ ਗਈ ਫਿਰ ਦੱਸ। ਨਹੀਂ ਚੱਲਦਾ ਪਿਆ, ਬੈਟਰੀ ਲੋ ਹੋ ਗਈ। ਪਾਣੀ ਉਬਾਲ ਲਓ।
ਪੈਕਟ ਵੀ ਇਹਦੇ ਵਿੱਚ।
ਮਸਾਲਾ।
ਆ ਗਿਆ, ਖੋਲ ਕੇ ਪਾਓ ਵਿੱਚ ਮਸਾਲਾ।
ਇੱਧਰ ਬਣਾ ਲੱਗੇ ਬਣਾਉਣ।
ਰੋਟੀ ਲਿਆਓ ਕੱਢ ਕੇ ਜਾ।
ਲੰਗਰ ਵੀ ਛਕ ਲਿਆ ਸੀਗਾ। ਆ ਕਿਹੜਾ ਢਾਬੇ ਵਾਲਾ?
ਆਜੋ, ਆਜੋ, ਆਜੋ।
ਆ ਮੁੰਡਾ ਪੰਜਾਬੀ ਲੱਗਦਾ ਨਾ, ਤੇ ਅਸੀਂ ਇਹਦੇ ਕੋਲ ਰੁਕ ਗਏ ਸੀਗੇ ਮੈਗੀ ਬਣਵਾਉਣ ਲਈ।
ਹਾਂਜੀ, ਹਾਂਜੀ।
ਹਨਾ, ਅਸੀਂ ਕਿਹਾ ਸਾਨੂੰ ਮੈਗੀ ਬਣਾ ਦੇ, 2-4 ਦਿਨ ਹੋ ਗਏ ਆ ਤੇ ਜਿੱਦ ਕਰਦਾ।
ਗੋਰਾ ਪਾਣੀ ਗਾੜੀ ਦੇ ਅੰਦਰ ਦਾ ਬਾਹਰ ਨਿਕਲਿਆ ਮੈਗੀ।
ਗੋਰਾ ਪਾਣੀ ਇਹ ਢਾਬੇ ਵਾਲਾ ਆ।
ਸਾਰੇ ਪਾਤੇ ਆ।
ਗੋਰੇ ਪਾ ਦੇ, ਹਮ ਸ਼ਕਲ ਆ।
ਮੈਗੀ ਹੋ ਗਈ ਤਿਆਰ।
ਚੰਗੇ ਮੁੰਡੇ ਪੰਜਾਬੀ ਟੱਕਰ ਗਏ ਸਾਨੂੰ।
आप किधर से आए हो?
ਅਸੀਂ ਪੰਜਾਬ से आए हैं।
Punjab से आए हैं।
हाँ।
हमारा मैगी खा के देखना, बहुत अच्छा बनाया है।
ਅਸੀਂ ਤਾਂ ਹੀ ਰੁਕ ਗਏ। ਅਸੀਂ ਕਿਹਾ जैसी शक्ल है, मैगी भी ऐसी।
भैया जी, आप भी खाओगे मैगी का?
उसका नाम है चौल सिंह।
जब भी कभी आना राजस्थान तो रामू के ढाबे पे जरूर रुकना। रामू ढाबा मैगी वाला मशहूर है।
आइएगा, जरूर आइएगा। आप हमारी प्रमोशन करना, आप ब्लॉग बनाता है, हम देखता है, अच्छा होता है।
ਮੈਂ ਨਹੀਂ ਖਾਣੀ। ਮੈਂ ਨਹੀਂ ਖਾਣੀ। ਮੈਂ ਨਹੀਂ ਨਾ ਭਾਈ।
ਕਾਕੇ ਬਹਿ ਕੇ ਤੇ ਆਰਾਮ ਨਾਲ ਖਾ ਲਾ।
ਚਾਹ ਪੀਣੀ ਮੈਂ ਬਸ ਲਈ।
ਚਾਹ ਵੀ ਆ ਗਈ।
ਗਲਾਸੀ ਬਹੁਤ ਵਧੀਆ ਇਹਨਾਂ ਦੀ।
ਇੱਧਰ ਆ ਜਾਓ।
ਬੜੀ ਵੱਡੀ ਆ ਨਾਲੇ।
ਆ ਜੱਸ ਨੂੰ ਦਿਓ, ਜੱਸ।
ਹਾਂ ਹਾਂ, ਚਾਹ ਬਣਾਈ ਕਿਤੇ ਆ।
ਪੀ ਲਾ।
ਪੀ ਲਾ ਕੋਈ ਨਾ।
ਥੋੜੀ ਤਾਂ ਕਰਕੇ ਕਹਿੰਦਾ ਨਹੀਂ ਪੀਣੀ।
ਬਹੁਤ ਮੈਗੀ ਵਾਲੀ ਨਹੀਂ ਆ ਦੀਦੀ, ਉਹ ਭੇਲਪੂਰੀ ਵਾਲੀ ਆ।
ਉਹ ਦੋਵੇਂ ਉੱਧਰ ਬੈਠੇ ਆਪਦੀਆਂ ਗੱਲਾਂ ਕਰਨ ਡਏ ਭੈਣਾਂ ਭੈਣਾਂ।
ਠੀਕ ਆ, ਨਹੀਂ ਨਹੀਂ।
ਚਿੱਤੌੜਗੜ੍ਹ ਦਾ ਵੇਖੋ ਭਾਵੇਂ ਚਿੱਤੌੜਗੜ੍ਹ ਵਾਲਾ ਰੋਡ।
ਪੂਜਣ ਜੋਗ ਅਸਥਾਨ।
ਆ ਜਾ ਬੈਠੀਏ। ਪੱਖਾ ਚਲਾ ਦੋ ਉਹਨੂੰ ਕਹੋ। ਹੁਣ ਚਾਹ ਪੀਣ ਡਏ ਆ। ਚਾਹ। ਪੀ ਲੈ ਦਾ ਏਡਾ ਵੱਡਾ ਕੱਪ ਕਿ ਮੇਰੇ ਹੱਥ 'ਚ ਹੀ ਨਹੀਂ ਆਉਣ ਡਿਆ।
ਟਰੱਕ ਰੋਡ ਹੀ ਬਣਿਆ ਪਿਆ ਸਾਰਾ ਦੁਬਈ ਵਾਲਾ ਹੀ। ਪਰ ਉੱਥੇ ਤਾਂ ਕੋਈ ਅਸੂਲ ਆ ਨਾ ਟਰੱਕ ਚੱਲਣ ਦਾ, ਆਪਣੀ ਓਵਰਟੇਕ ਨਹੀਂ ਕਰ ਸਕਦਾ। ਇੱਥੇ ਗੱਡੀਆਂ ਵਾਲਿਆਂ ਤੋਂ ਜਗ੍ਹਾ ਹੀ ਨਹੀਂ ਮਿਲ। ਟਰੱਕ ਤਿੰਨ ਤਿੰਨ ਲਾਈਨਾਂ, ਤਿੰਨ ਤਿੰਨ ਲਾਈਨਾਂ ਤੇ ਜਾਣ ਡਿਆ ਟਰੱਕ, ਲੰਘਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ। ਹਾਂਜੀ, ਇੰਦੌਰ ਤੋਂ ਚੱਲਦੇ ਹੋਏ ਚਿਤੌੜਗੜ੍ਹ ਭੀਲਵਾੜਾ ਰੋਡ ਤੇ ਆਏ ਹੋਏ ਆ। ਹੁਣ 400 ਕਿਲੋਮੀਟਰ ਗੱਡੀ ਚੱਲ ਗਈ ਆ, ਪੂਰਾ 400 ਕਿਲੋਮੀਟਰ। ਬਾਕੀ ਰੋਡ ਤਾਂ ਬਹੁਤ ਵਧੀਆ ਵਾ, ਪਰ ਗੱਡੀਆਂ ਦਾ ਬਹੁਤ ਰਸ਼ ਜ਼ਿਆਦਾ।
ਹਰ ਲੇਨ ਦੇ ਵਿੱਚ।
ਹਰ ਲਾਈਨ ਦੇ ਵਿੱਚ ਟਰੱਕ ਆ, ਤਿੰਨਾਂ ਚੌਵਾਂ ਲਾਈਨਾਂ ਦੇ ਵਿੱਚ ਟਰੱਕ ਆ। 4 ਲੇਨ, 1, 2, 3, 4।
Load overtake.
ਤੇ ਲੋਡ ਗੱਡੀਆਂ ਆਉਣ ਡਈਆਂ ਸਾਰੇ, ਕੋਈ ਜਗ੍ਹਾ ਨਹੀਂ ਮਿਲਣ ਡਈ ਕਿਤੇ ਲੰਘਣ ਨੂੰ। ਗੱਡੀਆਂ ਕਾਰਾਂ ਤੋਂ ਜਗ੍ਹਾ ਦੇ ਨਹੀਂ ਡੇ, ਸਾਈਡ ਹੀ ਨਹੀਂ ਦੇਣ ਡੇ।
ਭੀਲਵਾੜਾ ਪਹੁੰਚਣਾ ਹੁਣ, ਭੀਲਵਾੜੇ ਤੋਂ ਅੱਗੇ ਪੁਸ਼ਕਰ ਜਾਵਾਂਗੇ, ਰਾਤ ਸਟੇ ਪੁਸ਼ਕਰ ਦੀ ਹੋਊਗੀ। ਤੇ ਪੁਸ਼ਕਰ ਤੋਂ ਰਹਿ ਗਿਆ 200 ਕਿਲੋਮੀਟਰ ਹੋਰ ਪਿਆ ਹਾਲੇ ਪੁਸ਼ਕਰ, ਤੇ 400 ਕਿਲੋਮੀਟਰ ਲਗਭਗ ਆ ਗਏ ਆ। ਤੇ ਚਿਤੌੜਗੜ੍ਹ ਮੇਰਾ ਖਿਆਲ ਸਾਈਡ ਤੇ ਰਹਿ ਗਿਆ ਵਾ। ਹੁਣ ਭੀਲਵਾੜਾ ਰਹਿ ਗਿਆ ਥੋੜ੍ਹਾ ਜਿਹਾ ਅੱਗੇ, ਇਸ ਤੋਂ ਅੱਗੇ ਭੀਲਵਾੜਾ, ਕਿਸ਼ਨਗੜ੍ਹ, ਕਿਸ਼ਨਗੜ੍ਹ ਤੋਂ ਹੁੰਦੇ ਹੋਏ ਫੇਰ ਰਾਤ ਦੀ ਸਟੇ ਅਜਮੇਰ ਦੇ ਲਾਗੇ ਪੁਸ਼ਕਰ ਸ਼ਹਿਰ ਵਾ, ਉੱਥੇ ਰੁਕਾਂਗੇ ਰਾਤ। ਉਸ ਤੋਂ ਅੱਗੇ ਜਿੰਨਾ ਵੀ ਹੋਇਆ ਤੁਹਾਨੂੰ ਸਾਰਾ ਕੁਝ ਦੱਸਾਂਗੇ ਬਲੌਗ ਦੇ ਵਿੱਚ। ਉਹ ਜੀ ਇਹ ਹੈਗਾ ਜੀ ਹਾਈਵੇ ਰਾਜਸਥਾਨ ਵਾਲਾ, ਪੰਜਾਬ ਨੂੰ ਜਿਹੜਾ ਜਾਂਦਾ, ਪਿੱਛੋਂ ਆ ਰਿਹਾ ਵਾ ਇਹ ਉੱਧਰੋਂ ਹੀ ਇੰਦੌਰ ਤੋਂ। ਤੇ ਰਾਜਸਥਾਨ ਦੇ ਵਿੱਚ ਹੀ ਇਸ ਟਾਈਮ ਖੜ੍ਹੇ। ਸਾਡੇ ਵੱਡੇ ਭਾਈ ਸਾਹਿਬ ਸਰਜੀਤ ਸਿੰਘ ਜੀ ਪਿੱਛੇ ਰਹਿ ਗਏ ਆ 27-28 ਕਿਲੋਮੀਟਰ, ਉਹ ਰਸਤਾ ਕਿਤੇ ਭੁੱਲ ਗਏ ਸੀਗੇ। ਤੇ ਹੁਣ ਆ ਗਿਆ, ਬਸ ਭੇਜੀ ਹੈ ਇੱਥੋਂ ਲਾਈਵ ਲੋਕੇਸ਼ਨ। ਤੇ ਫਿਰ ਅਸੀਂ ਹੁਣ ਉਹਨਾਂ ਦੀ ਵੇਟ ਕਰਨ ਡਏ ਆ। ਚਲੋ, ਰੋਡ ਤਾਂ ਬਹੁਤ ਵਧੀਆ ਹੈਗਾ ਵਾ, ਉਹ ਜਾ ਕੇ ਰੁਕਦੇ ਕਿਤੇ ਨਾ ਕਿਤੇ, ਸਟੇ ਕਰਦੇ ਆ, ਦੇਖਦੇ ਕਿੱਥੇ ਰੁਕਦੇ ਆ। ਹਾਂਜੀ ਭਾਈ ਸਾਹਿਬ, ਕੀ ਹਾਲ ਹੈ ਜੀ? ਠੀਕ ਠਾਕ ਹੋ? और ये कौन सा एरिया पड़ता है?
ये भीलवाड़ा जिला।
भीलवाड़ा जिला?
राजस्थान।
राजस्थान तो है भीलवाड़ा जिला।
हाँ, बेरा गाँव।
ਕਿਹੜਾ ਗਾਂਵ?
बेरा, बेरा गाँव।
बेरा गाँव।
लंबे टोल के पास, लंबे टोल के पास।
ਗੁੱਡ ਈਵਨਿੰਗ ਸਾਰਿਆਂ ਨੂੰ। ਇਸ ਟਾਈਮ ਅਸੀਂ ਖੜ੍ਹੇ ਆ ਕਿਸ਼ਨਗੜ੍ਹ ਰੋਡ ਆ। ਇੱਕ ਕਾਰ ਪਿੱਛੇ ਰਹਿ ਗਈ ਆ ਸਾਡੀ, ਉਹਨਾਂ ਦੀ ਵੇਟ ਹੋ ਰਹੀ ਆ। ਆ ਖੜ੍ਹੇ ਆ, ਇਹ ਕਾਰ ਹੈ। ਇਹ ਬੇਲਪੂੜੀ ਦੀ ਤਿਆਰੀ ਹੋ ਰਹੀ ਹੈ। ਸੰਗਤ ਚਾਹ ਪੀ ਰਹੀ ਹੈ। ਆਹ ਰੋਡ ਚੱਲ ਰਿਹਾ।
ਚਾਹ ਪੀ ਲਓ।
ਚਾਹ ਦੱਸੋ ਜੀ ਕਿਵੇਂ ਆ? ਚਾਹ ਠੀਕ ਹੈ?
ਮਜ਼ੇਦਾਰ ਚਾਹ, ਬਹੁਤ ਵਧੀਆ, ਟੇਸਟੀ।
ਇਸ ਟਾਈਮ ਕਿੱਥੇ, ਕਿਹੜੇ ਰੋਡ ਤੇ ਖੜ੍ਹੇ ਆ ਆਪਾਂ?
ਆਪਾਂ ਹਾਈਵੇ ਤੇ ਖੜ੍ਹੇ ਹਾਂ, ਜੈਪੁਰ ਵਾਲੇ ਤੇ।
ਹਾਂਜੀ, ਭੇਲ ਪੂਰੀ ਖਾ ਲਓ।
ਸੌਸ ਦੀ ਬੋਤਲ।
ਆਹੋ, ਤੇ ਉਹ ਲੂਣ ਦੇ ਵਿੱਚੋਂ।
ਹਾਂ।
ਕਾਲਾ ਨਮਕ ਸਾਡੇ ਕੋਲ ਵੀ ਆ। ਕਾਲਾ ਨਮਕ ਤੇ ਮਿਰਚ ਲਾਲ, ਲਾਲ ਮਿਰਚ।
ਅਸੀਂ ਬਣਨ ਲੱਗੇ ਆਂ ਵਲੌਗਰ। ਸਮਾਨ ਹੀ ਗਵਾਚ ਜਾਂਦਾ ਸਾਡਾ।
ਸੈਟਿੰਗ ਵੀ ਰੱਖਣੀ ਪੈਂਦੀ ਨਾ।
ਮਸਾਲੇ ਲੱਭੋ ਹੁਣ।
ਲੈਣਾ ਕੋਈ ਮਿਰਚ ਮੁਰਚ?
ਆਹ ਦੇਖੋ ਇੱਧਰ ਅਭੀ ਵੀ ਮਸਾਲੇ ਲੈ ਕੇ ਆਏ ਨੇ।
ਇੱਧਰ ਸਾਡੀ ਭੇਲਪੂਰੀ ਬਣ ਰਹੀ ਹੈ।
ਭੇਲਪੂਰੀ।
ਵਿਦ ਮਨਜੀਤ ਕੌਰ ਸ਼ੈਫ।
ਉਹ ਚਾਹੀਦੀ ਆ।
ਚਾਟ ਮਸਾਲਾ। ਅੰਕਲ ਦੀ ਵੇਟ ਕਰ ਰਹੇ ਸੀ, ਅੰਕਲ ਜੀ ਹਜੇ ਤੱਕ ਨਹੀਂ ਦਿਖ ਰਹੇ। ਆ ਸਾਹਿਬ ਚਾਹ ਬਣਾਈ ਜਾਂਦਾ ਚਿੱਕੜ ਦੀ। ਕਾਲਾ ਉੱਤੇ ਸੀ ਅੱਗੇ। ਇਹਨਾਂ ਨੂੰ ਕੁਝ ਚਾਹੀਦਾ? ਮਾੜੀ ਜਿਹੀ ਪਾਇਓ। ਅੰਕਲ ਆਂਟੀ ਅਜੇ ਵੀ ਨਹੀਂ ਆਏ। ਕਰਦਾ ਜਾ ਕੇ। ਆ ਕੀ ਕਰਦਾ? ਪੂਰੀ ਬਣ ਗਈ ਆ। ਆ ਭੇਲਪੁਰੀ ਖਾ ਰਹੇ ਸਾਰੇ ਜਾਣੇ ਰੋਡ ਤੇ ਖੜੇ ਹੋ ਕੇ। ਕਿੱਦਾਂ ਦੀ? ਟੇਸਟੀ?
ਮਾਮੇ ਨੇ ਖਾਣੀ ਨਹੀਂ, ਮਾਮੇ ਨੇ ਮਰੁੰਡਾ ਦੇ ਦੋ। ਮਰੁੰਡਾ ਮਿੱਠਾ ਨਹੀਂ।
ਹੋਇਆਂ ਨੂੰ ਗਲ ਨਾਲ ਲਾ ਲਿਆ, ਤੇਰਾ ਕਿਵੇਂ ਕਰਾਂ ਸ਼ੁਕਰਾਨਾ ਸਤਿਗੁਰ ਪਿਆਰਿਆ, ਔਗਣਾਂ ਦੇ ਭਰਿਆ ਹੋਇਆਂ ਨੂੰ ਗਲ ਨਾਲ ਲਾ ਲਿਆ।
ਹਾਂਜੀ, ਨੀਂਦ ਆਉਂਦੀ ਹੈ ਪ੍ਰਭ? ਸੌਣਾ ਨਹੀਂ ਗਿਆ ਪਤਾ। ਜੇ ਨੀਂਦ ਆਉਂਦੀ ਹੈ ਤਾਂ ਗੱਡੀ ਚਲਾ ਆਣ ਕੇ ਆ ਜਾ। ਨਹੀਂ, ਤੂੰ ਦਿਨੇ ਚਲਾਏਂ।
ਲੋਕੀ ਤੁਰੇ ਆਉਣ ਡੇ ਸਾਈਕਲਾਂ ਮੋਟਰਸਾਈਕਲਾਂ ਤੇ।
ਉਹ ਲੋਕੀ ਸੈਰ ਕਰਨ ਡੇ ਉੱਥੇ। ਪਹਾੜ ਹੀ ਨਹੀਂ ਮੁੱਕਣ ਡੇ, ਪਹਾੜ ਹੀ ਨਹੀਂ ਮੁੱਕਣ ਡੇ। ਰਾਤ ਵੀ ਪਹਾੜ ਹੀ ਦੇਖੇ, ਹੁਣ ਫੇਰ
ਬੱਗੜੀਆਂ।
ਪਤਾ ਨਹੀਂ ਕਿੰਨੇ ਕੁ ਪਹਾੜ ਇੱਧਰ।
ਅਬਰ ਤੇ ਕਿਤੇ ਕਿੰਨਾ ਸ਼ੋਅ ਕਰਦਾ ਏ ਤੂੰ?
ਪੰਜਾਬ ਤੋਂ ਬਿਲਕੁਲ ਇੱਥੋਂ ਸ਼ੋਅ ਕਰਦਾ ਆ 36।
26?
36।
ਗੁਰਦੁਆਰਾ ਸਾਹਿਬ, ਪੁਸ਼ਕਰ, ਅਜਮੇਰ।
ਸੀਗੇ, ਲੈ ਲਓ ਸਾਰੇ।
ਆ ਲਓ, ਖਾ ਲਓ।
ਕੌਣ ਸੀਗੇ?
ਹੋਟਲ ਵਾਲੇ ਹੀ ਕਹਿੰਦੇ ਨਾਈਟ ਰਹਿਣੀ ਆ ਤੁਸੀਂ।
ਅੱਛਾ, ਅੱਛਾ, ਅੱਛਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੰਦਰ ਲਾਉਣੇ, ਛਾਂ ਰਹੂ, ਛਾਂ ਰਹੂ ਤੇ ਠੰਡੀ ਰਹੂ ਗੱਡੀ।